ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜਦ ਸੰਭਾਲਕਾ ਸਿੱਧ ਚੁੱਪ ਕਰ ਗਿਆ ਤਾਂ ਈਸ਼ਰਨਾਥ ਨੇ ਗੁਰੂ ਜੀ ਤੇ ਸਵਾਲ ਦਾਗ ਦਿੱਤੇ। ਉਸਨੇ ਸੋਚਿਆ ਕਿ ਗੁਰੂ ਜੀ ਵਾਰ-ਵਾਰ ਸਵਾਲ ਕਰਨ ਤੇ ਜਵਾਬ ਨਹੀਂ ਦੇ ਸਕਣਗੇ। ਈਸ਼ਰਨਾਥ ਦੇ ਗੁਰੂ ਜੀ ਨੂੰ ਪ੍ਰਸ਼ਨ ਸਨ ਕਿ ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ ਅਤੇ ਤੁਸੀਂ ਕੌਣ ਹੋ? ਗੁਰੂ ਜੀ ਨੇ ਉੱਤਰ ਦਿੱਤਾ ਕਿ ਸਰੀਰ ਪੰਜ ਤੱਤਾਂ ਦਾ ਸਮੂਹ ਹੈ, ਇਹੀ ਪੰਜ ਤੱਤਾਂ ਦਾ ਸਮੁੱਚਾ ਬ੍ਰਹਿਮੰਡ ਬਣਿਆ ਹੋਇਆ ਹੈ। ਜੇ ਤੇਰਾ ਭਾਵ ਮੂਲ ਤੋਂ ਹੈ ਤਾਂ ਸਰੀਰ ਦਾ ਮੂਲ ਆਤਮਾ ਹੈ। ਆਤਮਾ ਦਾ ਆਉਣਾ ਜਾਣਾ ਸਦਾ ਚੱਲਦਾ ਰਹਿੰਦਾ ਹੈ। ਇਸ ਆਤਮਾ ਨੂੰ ਪਛਾਣਨ ਲਈ ਪਰਮੇਸ਼ਰ ਦਾ ਧਿਆਨ ਕਰਨਾ ਪੈਂਦਾ ਹੈ, ਨਹੀਂ ਤਾਂ ਮਨੁੱਖ ਸਰੀਰ ਨੂੰ ਹੀ ਸੱਤ ਜਾਣਦਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਈਸ਼ਰਨਾਥ ਨੂੰ ਅੱਗੋਂ ਕੋਈ ਪ੍ਰਸ਼ਨ ਨਹੀਂ ਸੁੱਝਿਆ, ਉਹ ਵੀ ਚੁੱਪ ਕਰਕੇ ਬੈਠ ਗਿਆ ਸੀ। ਫਿਰ ਲੰਗਰਨਾਥ ਨੇ ਪ੍ਰਸ਼ਨ ਦਾ ਵਿਸ਼ਾ ਬਦਲ ਕੇ ਗੁਰੂ ਜੀ ਨੂੰ ਉਪਦੇਸ਼ ਕਰਨ ਦਾ ਯਤਨ ਕੀਤਾ। ਉਸ ਦੇ ਮਨ ਵਿੱਚ ਸੀ ਕਿ ਗੁਰੂ ਜੀ ਨੂੰ ਪਿਆਰ ਨਾਲ ਮਨਾ ਕੇ ਯੋਗ ਮੱਤ ਵਿੱਚ ਲੈ ਆਈਏ। ਉਸ ਨੇ ਗੁਰੂ ਜੀ ਨੂੰ ਕਿਹਾ ਕਿ ਤੁਹਾਡੇ ਭਾਗ ਜਾਗ ਜਾਗ ਪਏ ਹਨ ਕਿ ਤੁਸੀਂ ਸੁਮੇਰ ਪਰਬਤ ਤੇ ਸਿੱਧ ਮੰਡਲੀ ਕੋਲ ਆ ਗਏ ਹੋ, ਇਸ ਲਈ ਮੇਰਾ ਉਪਦੇਸ਼ ਮੰਨੋ। ਗੁਰੂ ਗੋਰਖਨਾਥ ਨੂੰ ਮਨ ਗੁਰੂ ਮੰਨ ਕੇ ਉਸ ਦਾ ਯੋਗ ਮਤ ਧਾਰਨ ਕਰ ਲਓ। ਤੁਹਾਡਾ ਜੀਵਨ ਸਵਰ ਜਾਵੇਗਾ ਅਤੇ ਤੁਹਾਨੂੰ ਮੌਤ ਦਾ ਵੀ ਡਰ ਨਹੀਂ ਲੱਗੇਗਾ। ਗੁਰੂ ਜੀ ਨੇ ਉਸ ਨਾਲ ਬਚਨ ਕੀਤੇ ਕਿ ਪੰਜਾਂ ਤੱਤਾਂ ਵਿੱਚ ਕੋਈ ਤੱਤ ਕਦੇ ਅਸੀਂ ਮਰਦਾ ਨਹੀਂ ਦੇਖਿਆ। ਸਾਰਾ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਇਸ ਸਰੀਰ ਦਾ ਮੂਲ ਆਤਮਾ ਹੈ। ਆਤਮਾ ਅਵਿਨਾਸ਼ੀ ਹੈ। ਆਤਮਾ ਕਦੇ ਵੀ ਮਰਦੀ ਨਹੀਂ। ਇਸ ਲਈ ਮੌਤ ਤੋਂ ਡਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਆਤਮਾ ਸਰੀਰ ਨੂੰ ਸਵਾਰੀ ਲਈ ਵਰਤਦੀ ਹੈ। ਜਦ ਇੱਕ ਸਰੀਰ ਦੀ ਮੌਤ ਹੋ ਜਾਵੇ ਤਾਂ ਉਸ ਵਿੱਚ ਮੌਜੂਦ ਪੰਜ ਤੱਤ ਤੱਤਾਂ ਵਿੱਚ ਮਿਲ ਜਾਂਦੇ ਹਨ। ਆਤਮਾ ਨਵੇਂ ਸਰੀਰ ਦੀ ਤਲਾਸ਼ ਵਿੱਚ ਅਗਲੇ ਸਫ਼ਰ ਤੇ ਚੱਲ ਪੈਂਦੀ ਹੈ। ਗੁਰੂ ਜੀ ਨੇ ਗਿਆਨ ਦਿੱਤਾ ਤਾਂ ਲੰਗਰ ਸ਼ਾਹ ਦਾ ਉਪਦੇਸ਼ ਫਿਰ ਫਿੱਕਾ ਪੈ ਗਿਆ ਅਤੇ ਉਹ ਵੀ ਚੁੱਪ ਕਰਕੇ ਬੈਠ ਗਿਆ ਸੀ। ਫਿਰ ਸ਼ੰਭੂਨਾਥ ਨੇ ਆਪਣੀ ਜ਼ੋਰ ਅਜ਼ਮਾਈ ਦੀ ਕੋਸ਼ਿਸ਼ ਕੀਤੀ। ਉਸ ਨੇ ਸੋਚਿਆ ਕਿ ਲੰਗਰਨਾਥ ਦੀ ਗੱਲ ਨੂੰ ਅੱਗੇ ਤੋਰ ਕੇ।
ਸ਼ਾਇਦ ਮੈਂ ਹੀ ਕਾਮਯਾਬ ਹੋ ਕੇ ਗੋਰਖਨਾਥ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਵਾਂ ਅਤੇ ਗੁਰੂ ਜੀ ਨੂੰ ਆਪਣੇ ਜੋਗ ਮੱਤ ਵਿੱਚ ਲੈ ਆਵਾਂ। ਸ਼ੰਭੂਨਾਥ ਨੇ ਗੁਰੂ ਜੀ ਨੂੰ ਕਿਹਾ ਕਿ ਕੰਨਾਂ ਵਿੱਚ ਮੁੰਦਰਾਂ ਪਵਾ ਕੇ ਸਰੀਰ ਤੇ ਭਸਮ ਮਲ ਲਓ, ਹੱਥ ਵਿੱਚ ਖੱਪਰ ਫੜ ਕੇ ਭੀਖਿਆ ਮੰਗ ਕੇ ਦਿਖਾ ਲਓ। ਫਿਰ ਗੁਰੂ ਗੋਰਖਨਾਥ ਦੀ ਸ਼ਰਨੀ ਪੈ ਕੇ ਜੋਗ ਮੱਤ ਧਾਰਨ ਕਰ ਲਓ, ਦੁਨੀਆ ਵਿੱਚ ਤੁਹਾਡਾ ਮਾਣ ਸਨਮਾਨ ਹੋਵੇਗਾ। ਗੁਰੂ ਜੀ ਨੇ ਕਿਹਾ, ਘਰ ਘਰ ਵਿੱਚ ਮੰਗਣ ਵਾਲੇ ਦਾ ਮਾਨ ਸਨਮਾਨ ਨਹੀਂ ਹੁੰਦਾ, ਸਗੋਂ ਲੋਕ ਉਸ ਨੂੰ ਭਿਖਾਰੀ ਕਹਿੰਦੇ ਹਨ। ਅਸੀਂ ਕਦੇ ਕਿਸੇ ਕੋਲੋਂ ਮੰਗਦੇ ਨਹੀਂ ਹਾਂ, ਸਗੋਂ ਆਪਣੇ ਚਰਨਾਂ ਵਿੱਚ ਆਈਆਂ ਸੰਗਤਾਂ ਨੂੰ ਕਰਤਾਰ ਦੀ ਬਖਸ਼ਿਸ਼ ਨਾਲ ਆਪ ਮੂੰਹੋਂ ਮੰਗੀਆਂ ਮੁਰਾਦਾਂ ਦਿੰਦੇ ਹਾਂ। ਅਸੀਂ ਸਦਾ ਕਰਤਾਰ ਦੀ ਆਗਿਆ ਵਿੱਚ ਰਹਿੰਦੇ ਹਾਂ ਅਤੇ ਵਿਘਨਾਂ ਦਾ ਨਾਸ਼ ਕਰਦੇ ਹਾਂ। ਕੇਵਲ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਧਾਰਨ ਕਰਨ ਵਾਲੇ ਨੂੰ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਅਤੇ ਲੋਕ ਪਰਲੋਕ ਵਿੱਚ ਵਡਿਆਈ ਮਿਲਦੀ ਹੈ। ਨਾਮ ਤੋਂ ਬਿਨਾਂ ਜੋਗ ਦਾ ਕੋਈ ਅਰਥ ਨਹੀਂ ਹੈ। ਅਸਲ ਜੋਗ ਆਤਮਾ ਦਾ ਪਰਮਾਤਮਾ ਨਾਲ ਮੇਲ ਹੀ ਹੈ। ਜੇ ਸੁੱਖਾਂ ਦੀ ਪ੍ਰਾਪਤੀ ਚਾਹੁੰਦੇ ਹੋ ਤਾਂ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਧਾਰ ਕੇ ਸਿਮਰਨ ਕਰੋ, ਨਹੀਂ ਤਾਂ ਜਨਮ ਮਰਨ ਦੇ ਚੱਕਰ ਵਿੱਚ ਪਏ ਰਹੋਗੇ। ਗੁਰੂ ਜੀ ਦੇ ਬਚਨ ਸੁਣ ਕੇ ਸ਼ੰਭੂਨਾਥ ਵੀ ਬੋਲ ਅੱਗੇ ਬੋਲ ਨਹੀਂ ਸਕਿਆ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।